ਵਿਜੇ ਕੁਮਾਰ ਲਾਈਨਮੈਨ ਹਾਦਸੇ ਮਾਮਲੇ ਦੀ ਜਿਹੜੀ ਤੁਹਾਨੂੰ ਹੈ ਲਗਾਤਾਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਆ ਰਹੇ ਹਾਂ। ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਹੈ ਉਹ ਹਾਦਸਾ ਜਿਹੜਾ ਵਾਪਰਦਾ, ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਦਾਖਲ ਹੁੰਦਾ ਤੇ 2 ਦਿਨ ਪਹਿਲਾਂ ਜਿਹੜੀ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਤੇ ਬਿਜਲੀ ਕਰਮਚਾਰੀਆਂ ਦੇ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਮੰਗ ਰੱਖੀ ਜਾ ਰਹੀ ਹੈ, ਪਰ ਮੰਗਾਂ ਜਿਹੜੀਆਂ ਨੇ ਉਹਨਾਂ ਦੀਆਂ ਪੂਰੀਆਂ ਨਹੀਂ ਹੋਈਆਂ। ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਲੁਧਿਆਣਾ ਦੇ ਫਿਰੋਜ਼ਪੁਰ ਰੋਡ ਵਿਖੇ ਬਿਜਲੀ ਦਫ਼ਤਰ ਦੇ ਬਾਹਰ ਮੌਜੂਦ ਹਾਂ ਅਸੀਂ, ਜਿੱਥੇ ਪਰਿਵਾਰਕ ਮੈਂਬਰ ਤੇ ਬਿਜਲੀ ਕਰਮਚਾਰੀ ਜਿਹੜੇ ਨੇ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਮੰਗ ਕੀਤੀਆਂ ਜਾ ਰਹੀਆਂ ਨੇ, ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਨੇ, ਪਰ ਉਹ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ। ਐਕਸੀਅਨ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰਿਵਾਰਕ ਮੈਂਬਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਲਗਾਤਾਰ ਮੰਗ ਕੀਤੀ ਜਾ ਰਹੀ ਹੈ, ਮੰਗਾਂ ਨਹੀਂ ਪੂਰੀਆਂ ਹੋਈਆਂ, ਕੀ ਕਹਿਣਾ ਚਾਹੋਗੇ? ਅੱਜ ਫੇਰ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ।
ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਜੀ।
ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਮੇਰੇ ਬੱਚੇ ਨੂੰ। ਮੇਰੇ ਬੱਚੇ ਦਾ ਜੋ ਕਾਤਲ ਹੈ ਜੀ, ਉਹਨਾਂ ਨੂੰ ਡਿਊਟੀ ਨਹੀਂ ਸੀ, ਫਿਰ ਉਹਨੂੰ ਖੰਭੇ ਤੇ ਕਿਵੇਂ ਚੜ੍ਹਾਤਾ? ਲਾਈਨ ਚੱਲਦੀ ਹੈ ਜੀ, ਫਿਰ ਉਹਨੂੰ ਖੰਭੇ ਤੇ ਕਿਵੇਂ ਚੜ੍ਹਾਤਾ? ਉਹਦੇ ਕੋਲ ਕੋਈ ਪਰਮਿਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਹੈ। ਸਾਰੀ ਗੱਲ ਦਾ ਜ਼ਿੰਮੇਵਾਰ।
ਬੈਲਟ ਵਗੈਰਾ ਪਾਈ ਨਹੀਂ ਹੋਈ ਸੀ?
ਕੁਛ ਵੀ ਸੇਫਟੀ ਨਹੀਂ ਹੈ ਜੀ, ਕੋਈ ਸੇਫਟੀ ਨਹੀਂ ਦਿੱਤੀ ਹੈ ਜੀ। ਛੁੱਟੀ ਵਾਲੇ ਦਿਨ ਵੀ ਡਿਊਟੀ ਤੇ ਹੁੰਦੇ ਆ ਜੀ।
5 ਮਿੰਟ ਦਾ ਕੰਮ ਹੈ, ਸਿਰਫ 5 ਮਿੰਟ ਦਾ ਕੰਮ ਹੈ, ਛੇਤੀ ਜੀ ਕਰਕੇ ਤੇ ਕਰਦੇ ਹੈ ਬਿਨਾਂ ਬੈਲਟ ਤੋਂ।
ਬਿਨਾਂ ਬੈਲਟ ਤੋਂ ਹੀ ਚੜਾ ਦਿੱਤਾ?
ਹਾਂਜੀ, ਬਿਨਾਂ ਸੇਫਟੀ ਤੋਂ ਉਹਨਾਂ ਨੇ ਚੜਾਇਆ। ਗਲਤੀ ਉਹਨਾਂ ਦੀ ਕਿਉਂ ਨਹੀਂ ਹੈਗੀ? 9 ਦਿਨ ਹੋ ਗਏ ਅੱਜ, ਇਹ ਦੱਸੋ।
ਚੀਫ ਇੰਜੀਨੀਅਰ ਨਾਲ ਲਗਾਤਾਰ ਮੀਟਿੰਗ ਚੱਲ ਰਹੀ, ਗੱਲਬਾਤ ਹੋ ਰਹੀ ਹੈ, ਕੋਈ ਸਿੱਟਾ ਕਿਉਂ ਨਹੀਂ ਨਿਕਲ ਪਾ ਰਿਹਾ?
ਇਹ ਤੁਸੀਂ ਉਹਨਾਂ ਨੂੰ ਪੁੱਛੋ, ਸਾਨੂੰ ਕੋਈ ਇਨਸਾਫ ਕਿਉਂ ਨਹੀਂ ਦੇ ਰਿਹਾ, ਕਿਉਂ ਨਹੀਂ ਸਾਡੀ ਗੱਲ ਸੁਣ ਰਹੇ ਸਾਨੂੰ?
ਕਿਹਾ ਕੀ ਜਾ ਰਿਹਾ ਉਹਨਾਂ ਵੱਲੋਂ, ਕੀ ਕਿਹਾ
ਦੱਸੋ, ਸਾਨੂੰ ਤਾਂ ਹਲੇ ਕੁਝ ਪਤਾ ਹੀ ਨਹੀਂ, ਸਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ। ਅਸੀਂ ਤਾਂ ਅੱਜ ਇਹਨਾਂ ਦੇ ਮੰਮੀ ਪਾਪਾ ਬਿਲਕੁਲ ਪਾਗਲ ਹੋਏ ਪਏ ਆ। 9 ਦਿਨ ਹੋ ਗਏ ਬੱਚਿਆਂ ਨੇ ਇਹਨਾਂ ਦੇ ਗੱਲ ਕੀਤੇ। ਜਿਹੜਾ ਬੱਚਾ ਇੱਕ ਮਿੰਟ ਗੱਲ ਕਰੇ ਬਿਨਾਂ ਨਹੀਂ ਰਹਿੰਦਾ ਸੀ, ਅੱਜ 9 ਦਿਨ ਹੋ ਗਏ। ਉਹਦੀ ਮਾਂ ਨੂੰ ਪੁੱਛੋ ਕੀ ਹਾਲ ਹੋ ਰਿਹਾ ਤੇ ਪਾਪਾ ਨੂੰ ਪੁੱਛੋ ਕੀ ਹਾਲ ਹੋ ਰਿਹਾ ਸਾਡਾ। ਮੈਂ ਉਹਨਾਂ ਸਿਸਟਰ ਆ, ਕਜ਼ਨ ਸਿਸਟਰ ਆ ਉਹਨਾਂ ਦੀ।
ਕੀ ਲੱਗਦੇ ਹੋ ਉਹਨਾਂ ਦੇ?
ਠੀਕ ਹੈ, ਕਦੇ ਕਹਿ ਦਿੰਦੇ ਆ ਠੀਕ ਹੈ, ਕਦੇ ਕਹਿ ਦਿੰਦੇ ਆ ਨਹੀਂ ਠੀਕ ਹੈ। ਹਸਪੀਟਲ ਚ ਅਸੀਂ 9 ਦਿਨ ਉੱਥੇ ਘੁੰਮੇ ਆ, ਠੀਕ ਹੈ, ਸਾਨੂੰ ਕੋਈ ਉਹ ਨਹੀਂ ਦਿੱਤਾ ਨੇ, ਕੋਈ ਸੋਲੂਸ਼ਨ ਨਹੀਂ ਦਿੱਤਾ ਕਿ ਕਦੇ ਕਹਿ ਬਿਲਕੁਲ ਠੀਕ ਹੈ। ਅਸੀਂ ਉਵੇਂ ਦਿਲਾਸਾ ਦਿੰਦੇ ਰਹੇ ਇਹਨਾਂ ਨੂੰ, ਹਾਂ ਠੀਕ ਹੈ, ਠੀਕ ਹੈ, ਨਾ ਮਿਲਣ ਦਿੱਤਾ ਨਾ ਕੁਝ।
ਜਿੰਨਾ ਚਿਰ ਹਸਪਤਾਲ ਦੇ ਵਿੱਚ ਵਿਜੇ ਕੁਮਾਰ ਜਿਹੜੇ ਦਾਖਲ ਸੀ ਤੇ ਉਹਦਾ ਖਰਚਾ ਕਿਹਨਾਂ ਨੇ ਕੀਤਾ?
ਇਹ ਕੰਪਨੀ ਕਰ ਰਹੀ ਹੈ ਜੀ।
ਜੀ।
ਇਸ ਬਾਰੇ ਮੈਨੂੰ ਪੱਕਾ ਪਤਾ ਵੀ ਨਹੀਂ ਹੈ ਜੀ।
ਇਹਨਾਂ ਨੂੰ ਪਤਾ ਨਹੀਂ, ਉਹਨਾਂ ਦੇ ਬ੍ਰਦਰ ਅੰਦਰ ਗਏ ਹੋਏ ਆ, ਉਹਨਾਂ ਨੂੰ ਪਤਾ ਸਾਰੀ ਗੱਲ ਦਾ। ਠੀਕ ਹੈ।
ਮਾਤਾ ਜੀ, ਕੀ ਮੰਗ ਕੀ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਇਨਸਾਫ ਦੇ ਦਿਓ ਮੈਨੂੰ ਤਾਂ ਬਸ। ਮੈਂ ਕਿਹਾ ਇਨਸਾਫ ਚਾਹੀਦਾ ਮੈਨੂੰ ਤਾਂ।
ਜੀ।
ਜਾਂ ਮੇਰਾ ਬ੍ਰਦਰ ਲਿਆ ਦਿਓ ਬਸ, ਜੋ ਤੇ ਕਾਰਵਾਈ ਹੋਣੀ ਚਾਹੀਦੀ ਹੈ ਬਸ, ਹੋਰ ਕੁਝ ਨਹੀਂ ਚਾਹੀਦਾ।
ਕਾਰਵਾਈ ਨਹੀਂ ਕੀਤੀ ਜਾ ਰਹੀ ਐਕਸੀਅਨ ਦੇ ਖਿਲਾਫ?
ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਜੀ।
ਕੋਈ ਕਾਰਵਾਈ ਨਹੀਂ ਹੋ ਰਹੀ।
ਕੱਲ ਵੀ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਥਾਣੇ ਦੇ ਵਿੱਚ ਜਾ ਕੇ ਕੰਪਲੇਂਟ ਦਰਜ ਕਰਵਾ ਦਿਓ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਏਗੀ।
ਕੁਝ ਵੀ ਨਹੀਂ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ। ਸਿਰਫ ਸਾਨੂੰ ਧੋਖੇ 'ਚ ਰੱਖਿਆ ਜਾ ਰਿਹਾ ਹੈਗਾ ਜੀ। ਸਾਨੂੰ ਬੱਚੇ ਨੂੰ ਦੇਖਣ ਵਾਸਤੇ ਵੀ 5 ਮਿੰਟ ਨਹੀਂ, ਠੀਕ ਹੈ, ਓਕੇ, ਠੀਕ ਹੈ ਜੀ, 10 ਮਿੰਟ ਬਸ, 10% ਚਾਂਸ ਹੈ ਜੀ। ਇਹ ਕੀ ਗੱਲ ਹੈ ਜੀ?
ਉਹਨਾਂ ਵੱਲੋਂ 20-22 ਲੱਖ ਦਾ ਮੁਆਵਜ਼ਾ ਦੇਣ ਦੀ ਵੀ ਗੱਲ ਆਖੀ ਗਈ ਸੀ ਤੇ ਇੱਕ ਨੌਕਰੀ ਦੇਣ ਦੀ ਵੀ ਗੱਲ ਆਖੀ ਗਈ।
ਸਾਨੂੰ ਕੁਝ ਨਹੀਂ ਪਤਾ ਜੀ। ਸਾਨੂੰ ਸਾਡਾ ਬੱਚਾ, ਸਾਨੂੰ ਬੱਚੇ ਬ੍ਰਦਰ ਲਈ ਇਨਸਾਫ ਚਾਹੀਦਾ ਬਸ। ਉਹ ਜਿਹੜਾ ਉਸ ਟਾਈਮ ਔਨ ਡਿਊਟੀ ਸੀ, ਉਹਨਾਂ ਨੂੰ ਸਜ਼ਾ ਚਾਹੁੰਦੇ ਆ ਬਸ।
ਲਗਾਤਾਰ ਪ੍ਰੋਟੈਸਟ ਕੀਤਾ ਜਾ ਰਿਹਾ, ਚੀਫ ਇੰਜੀਨੀਅਰ ਦੇ ਨਾਲ ਲਗਾਤਾਰ ਰੋਜ਼ਾਨਾ ਮੀਟਿੰਗਾਂ ਹੋ ਰਹੀਆਂ ਨੇ, ਕੀ ਸਿੱਟਾ ਕਿਉਂ ਨਹੀਂ ਨਿਕਲ ਪਾ ਰਿਹਾ?
ਜੋ ਪਿਛਲੇ ਦਿਨੀ ਬਿਜਲੀ ਦਾ ਕਰੰਟ ਲੱਗ ਕੇ ਸਾਡੇ ਸਾਥੀ ਦੇ ਮੌਤ ਹੋਈ ਆ, ਉਸ ਨੂੰ ਲੈ ਕੇ ਅਸੀਂ ਲਗਾਤਾਰ ਜੋ ਸੰਘਰਸ਼ ਕਰ ਰਹੇ ਹਾਂ ਕਿ ਜੋ ਮੁਆਵਜ਼ੇ ਦਾ ਪ੍ਰਬੰਧ ਆ, ਨੌਕਰੀ ਦਾ ਪ੍ਰਬੰਧ ਆ, ਹੋਰ ਪੈਨਸ਼ਨ ਦਾ ਪ੍ਰਬੰਧ ਆ, ਹੋਰ ਵੀ ਜਿਹੜੀਆਂ ਡਿਮਾਂਡਸ ਵਗੈਰਾ ਹੈਗੀਆਂ, ਉਹਨਾਂ ਨੂੰ ਲੈ ਕੇ ਅਸੀਂ ਲਗਾਤਾਰ ਰੋਸ ਪ੍ਰਦਰਸ਼ਨ ਜਿਹੜਾ ਉਹ ਕਰ ਰਹੇ ਹਾਂ। ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਪ੍ਰਸ਼ਾਸਨ ਦੇ ਰਿਕਾਰਡਿੰਗ ਜਾਂ ਚੀਫ ਸਾਹਿਬ ਦੇ ਰਿਕਾਰਡਿੰਗ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਹੈਗਾ ਤੇ ਹੁਣ ਕੁਝ ਗੱਲਾਂ ਤੇ ਮਤਲਬ ਸਹਿਮਤੀ ਹੁੰਦੀ ਦਿਸਦੀ ਆ, ਜਿਵੇਂ ਕਿ 10 ਲੱਖ ਦਾ ਚਲੋ ਐਕਸ ਗ੍ਰੇਸ਼ੀਆ ਤਾਂ ਮਿਲਣਾ ਹੀ ਮਿਲਣਾ, 10 ਲੱਖ ਇੰਸ਼ੋਰੈਂਸ ਮਿਲਣੀ ਹੈ। ਉਸ ਤੋਂ ਇਲਾਵਾ ਜਿਹੜਾ ਸੀਐਮ ਕੋਟੇ ਦੇ ਵਿੱਚੋਂ 5 ਲੱਖ ਰੁਪਏ ਦਾ ਚੈੱਕ ਆ ਜਿਹੜਾ ਉਹ ਡੀਸੀ ਸਾਹਿਬ ਵੱਲੋਂ ਮਤਲਬ ਦਵਾਇਆ ਜਾ ਰਿਹਾ ਤੇ ਹੋਰ ਜਿਹੜਾ ਐਵੇਂ ਵੀ ਹੈਲਪ ਕਰਨ ਦੀ ਜਿਹੜੀ ਗੱਲਬਾਤ ਹੈ ਉਹ ਵੀ ਮਤਲਬ ਚੱਲ ਰਹੀ ਆ। ਇਹਨਾਂ ਗੱਲਾਂ ਤੇ ਹਲੇ ਅੰਦਰ ਗੱਲਬਾਤ ਚੱਲਦੀ ਹੈ। ਲਿਖ ਕੇ ਮਤਲਬ ਪਰਿਵਾਰਕ ਮੈਂਬਰ ਨੂੰ ਨੌਕਰੀ ਦੀ ਜਿਹੜੀ ਗੱਲ ਹੈ ਵੀ ਆਊਟਸ ਪਹਿਲਾਂ ਤਾਂ ਉਹ ਲਿਖ ਰਹੇ ਆ ਵੀ ਜਿਹੜੀ mulajam ਨੂੰ ਪੱਕੀ ਨੌਕਰੀ ਹੈ ਉਹਦੀ ਸਿਫਾਰਸ਼ ਕੀਤੀ ਜਾਊਗੀ ਤੇ ਜਿਹੜੀ ਕੱਚੀ ਨੌਕਰੀ ਆ ਉਹਦੀ ਜਿਹੜੀ ਇਹਦੀ ਕੁੜੀ ਮੁੰਡੇ ਦੀ ਸਿਸਟਰ ਆ, ਭੈਣ ਆ, ਉਹਨੂੰ ਮਤਲਬ ਪੱਕੀ ਨੌਕਰੀ ਦੀ ਇਹਨਾਂ ਆਊਟਸੋਰਸਿੰਗ ਰਾਹੀਂ ਕੰਪਿਊਟਰ ਆਪਰੇਟਰ ਤੇ ਜਿਹੜੀ ਨੌਕਰੀ ਆ ਉਹਦੀ ਪੜ੍ਹਾਈ ਦੇ ਰਿਕਾਰਡਿੰਗ ਨੌਕਰੀ ਹੈ ਜਿਹੜੀ ਉਹ ਦਿੱਤੀ ਜਾਊਗੀ। ਕੁਝ ਗੱਲਾਂ ਤੇ ਮਤਲਬ ਬਾਕੀ ਜਿਹੜਾ ਉਹਨਾਂ ਦਾ ਬਿੱਲਾਂ ਦਾ ਪੈਸਾ ਹੋਇਆ ਹੈ, ਲੱਗਿਆ ਹੈ, ਉਹ ਸਾਰਾ ਇਹ ਭੁਗਤਾਨ ਕਰਨਗੇ। ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਆਊਗਾ ਪੈਸਾ ਮਤਲਬ ਉਹ ਮੋੜਨ ਜੋਗਾ ਨਹੀਂ ਹੋਊਗਾ। ਕੁਝ ਗੱਲਾਂ ਤੇ ਮਤਲਬ ਸਹਿਮਤੀਆਂ ਜਿਹੜੀਆਂ ਉਹ ਹੁੰਦੀਆਂ ਦਿਸ ਰਹੀਆਂ।
ਬਾਈ ਜੀ, ਇਹੀ ਗੱਲਾਂ ਤਾਂ ਕੱਲ ਵੀ ਹੋਈਆਂ ਸੀ, ਫਿਰ ਅੱਜ ਸੜਕ ਕਿਉਂ ਜਾਮ ਕਰਨੀ ਪੈ ਗਈ, ਇੰਨਾ ਵੱਡਾ ਪ੍ਰਦਰਸ਼ਨ ਕਿਉਂ ਕਰਨਾ ਪੈ ਗਿਆ?
ਦੇਖੋ ਜੀ, ਸਾਨੂੰ ਸੜਕ ਜਾਮ ਨਹੀਂ, ਮਜਬੂਰੀ ਦੇ ਵਿੱਚ ਇਹ ਕਰ ਰਹੇ ਹਾਂ। ਪਰਿਵਾਰ ਅੱਜ ਉਹਨਾਂ ਦੀ ਮਾਤਾ ਆਈ ਹੈ, ਸੜਕ ਜਾਮ ਅਸੀਂ ਬਿਲਕੁਲ ਨਹੀਂ ਕੀਤੀ, ਸੜਕ ਚੱਲਦੀ ਹੈ। ਅਸੀਂ ਸ਼ਾਂਤਮਈ ਪ੍ਰੋਟੈਸਟ ਕੱਲ੍ਹ ਵੀ ਇੱਥੇ ਬੈਠੇ ਸੀਗੇ, ਅੱਜ ਉਹ ਪੁਲਿਸ ਨੇ, ਅਸੀਂ ਤਾਂ ਕਿਹਾ ਸੀ ਸਾਨੂੰ ਥਾਂ ਦੇ ਦਿਓ ਕਿਉਂਕਿ ਸੜਕ ਚੱਲਦੀ ਹੈ ਸਾਹਮਣੇ ਰੋਡ ਉੱਥੇ ਜ਼ਿਆਦਾ ਉਹ ਹੈ। ਅਸੀਂ ਕਿਹਾ ਸਾਨੂੰ ਥਾਂ ਦਿਓ, ਅਸੀਂ ਧਰਨਾ ਕਰਨਾ, ਸਾਨੂੰ ਇੱਕ ਚਾਹੇ ਆਪਣਾ ਐਸਸੀ ਦਫ਼ਤਰ ਦੇ ਕੋਲ ਜਾਂ ਇੱਕ ਸਾਈਡ ਤੇ ਸਾਨੂੰ ਰੋਸ ਪ੍ਰਦਰਸ਼ਨ ਲਈ ਥਾਂ ਦਿਓ, ਪਰ ਪ੍ਰਸ਼ਾਸਨ ਨੇ ਸਾਨੂੰ ਉੱਥੇ ਰੱਸੇ ਲਾ ਕੇ, ਤੁਸੀਂ ਦੇਖਿਆ ਬੈਰੀਕੇਡ ਲਗਾ ਕੇ ਉੱਥੇ ਸਾਨੂੰ ਰੋਕਿਆ ਗਿਆ। ਉੱਥੇ ਹੀ ਸਾਡਾ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਸ਼ਾਂਤਮਈ ਪ੍ਰੋਟੈਸਟ ਹਲੇ ਚੱਲ ਰਿਹਾ ਹੈਗਾ। ਇਹ ਮਤਲਬ ਸਰਕਾਰ ਤੇ ਹਲੇ ਵੀ ਇੱਥੋਂ ਦੇ ਅਧਿਕਾਰੀਆਂ ਤੇ ਡਿਪੈਂਡ ਆ, ਕਿਉਂਕਿ ਉਹ ਲਗਾਤਾਰ ਲਿਖਤੀ ਵੀ ਦੇ ਰਹੇ ਆ। ਲਿਖਤੀ ਆਊਗਾ, ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਜੋ ਵੀ ਗੱਲਬਾਤ ਆਊਗੀ ਦੁਬਾਰਾ ਤੁਹਾਨੂੰ ਫੇਰ ਜਿਹੜਾ ਉਹ ਦੱਸ ਦਿੱਤਾ ਜਾਵੇਗਾ।
ਜਿਵੇਂ ਤੁਸੀਂ ਦੱਸਿਆ, ਜਿਹੜੀਆਂ ਤੁਸੀਂ ਦੱਸਿਆ ਕਿ ਸਾਨੂੰ ਆਹ ਜਿਹੜੇ ਮੁਆਵਜ਼ੇ ਦਿੱਤੇ ਜਾ ਰਹੇ ਨੇ, ਇਹੀ ਗੱਲਾਂ ਕੱਲ ਵੀ ਸੀ, ਫਿਰ ਅੱਜ ਮੈਂ ਪੁੱਛ ਰਿਹਾ ਕਿ ਅੱਜ ਦੁਬਾਰਾ ਫਿਰ ਕਿਉਂ ਧਰਨਾ ਲਾਣਾ ਪੈ ਗਿਆ?
ਗੱਲ ਪਤਾ ਕੀ ਹੈ ਜੀ, ਲਿਖ ਕੇ ਤਾਂ ਨਹੀਂ ਸੀ 5 ਲੱਖ ਵਾਲਾ ਲਿਖ ਕੇ ਲਿਖਤੀ ਤਾਂ ਨਹੀਂ ਸੀ।
ਜੀ।
ਕੁਝ ਗੱਲਾਂ ਮਤਲਬ ਜਿਹੜੀਆਂ ਹੈਗੀਆਂ ਸੀ, ਉਹ ਲਿਖਤੀ ਤਾਂ ਨਹੀਂ ਸੀ। ਅੱਜ ਕੋਈ ਗੱਲ ਆਪਾਂ ਉਦੋਂ ਮੰਨਾਂਗੇ ਨਾ ਜਦੋਂ ਕੋਈ ਆਪਣੇ ਲਿਖਤੀ ਹੱਥ ਦੇ ਵਿੱਚ ਆਊਗਾ। ਹੁਣ ਉਹ ਰਿਟਨ ਦੇ ਵਿੱਚ ਦੇ ਰਹੇ ਆ, ਰਿਟਨ ਦੇ ਵਿੱਚ ਪੜ੍ਹਿਆ ਜਾਊਗਾ, ਫਿਰ ਉਸ ਗੱਲ ਤੇ ਸਹਿਮਤੀ ਬਣਦੀ ਆ, ਕਿੱਦਾਂ ਬਣਦੀ ਆ, ਪਰਿਵਾਰ ਦੀ ਗੱਲਬਾਤ ਹੋਈ ਹੈ ਉਹ, ਕਿਉਂਕਿ ਅਸੀਂ ਪਰਿਵਾਰ ਦੇ ਨਾਲ ਹੈ। ਇੱਕ ਪਰਿਵਾਰ ਦਾ ਜੀ ਚਲੇ ਗਿਆ, ਉਸ ਪਰਿਵਾਰ ਦੇ ਹੈਲਪ ਵਾਸਤੇ ਅਸੀਂ ਖੜ੍ਹੇ ਆ, ਕਿਉਂਕਿ ਉਹ ਸਾਡੀ ਜਥੇਬੰਦੀ ਦਾ ਮੈਂਬਰ ਸੀਗਾ। ਸਾਡਾ ਸੰਘਰਸ਼ ਕਰਨਾ ਫਰਜ਼ ਆ। ਅਸੀਂ ਤਾਂ ਇਹ ਗੱਲ ਕਹਿੰਦੇ ਆ, ਜਥੇਬੰਦੀ ਵੱਲੋਂ ਅੱਜ ਵੀ ਕਹਿੰਦੇ ਆ ਵੀ ਪਰਿਵਾਰ ਨੂੰ ਪੱਕੀ ਨੌਕਰੀ ਦੀ ਗਾਰੰਟੀ ਚਾਹੀਦੀ ਆ, ਪਰਿਵਾਰ ਨੂੰ ਕਾਨੂੰਨ ਮੁਤਾਬਕ ਮੁਆਵਜ਼ੇ ਦੀ ਗਾਰੰਟੀ ਚਾਹੀਦੀ ਆ। ਮਤਲਬ ਇਹ ਗੱਲਾਂ ਤਾਂ ਸੰਘਰਸ਼ ਹੈ, ਇਹ ਤਾਂ ਚੱਲਦਾ ਰਹਿਣਾ, ਚੱਲਦਾ ਰਿਹਾ। ਹੁਣ ਵੀ 2 ਤਰੀਕ ਨੂੰ ਬਿਜਲੀ ਮੰਤਰੀ ਨਾਲ ਵੀ ਮੀਟਿੰਗ ਆ ਸਾਡੀ, ਉੱਥੇ ਵੀ ਮਤਲਬ ਇਹ ਗੱਲਾਂ ਦੀ ਜਿਹੜੀ ਆਵਾਜ਼ ਆ ਅਸੀਂ ਬੁਲੰਦ ਕਰਾਂਗੇ, ਠੀਕ ਹੈ।
ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਜਿਹੜਾ ਕਰ ਦਿੱਤਾ ਗਿਆ ਕਿ ਨਹੀਂ ਕੀਤਾ ਗਿਆ ਅਜੇ ਤੱਕ?
ਬਿਲਕੁਲ ਹਲੇ ਨਹੀਂ ਕੀਤਾ, ਹਲੇ ਮਤਲਬ ਉੱਦਾਂ ਹੀ ਜਿਵੇਂ ਚੱਲ ਰਿਹਾ ਪ੍ਰੋਸੈਸ ਉੱਦਾਂ ਹੀ ਹੈ।
ਡੈੱਡ ਬੋਡੀ ਕਿੱਥੇ ਪਈ ਹੈ?
ਡੈੱਡ ਬੋਡੀ ਹਸਪਤਾਲ ਦੇ ਵਿੱਚ ਪਈ ਹੈ। ਮਤਲਬ ਜਦੋਂ ਇਹ ਇੱਧਰੋਂ ਕਲੀਅਰੈਂਸ ਹੋਊਗੀ, ਪਰਿਵਾਰ ਦੀ ਕਲੀਅਰੈਂਸ ਹੋਊਗੀ, ਉਦੋਂ ਹੀ ਮਤਲਬ ਜਿਹੜਾ ਇਹ ਪਰਿਵਾਰ ਦੀ ਸਹਿਮਤੀ ਉਹਦੇ ਤੇ ਹੋਊਗੀ, ਉਦੋਂ ਹੀ ਜਿਹੜਾ ਸੰਸਕਾਰ ਕੀਤਾ ਜਾਵੇਗਾ।
ਇੱਕ ਪਰਿਵਾਰ ਦੇ ਵੱਲੋਂ ਐਕਸੀਅਨ ਦੇ ਖਿਲਾਫ ਕਾਰਵਾਈ ਕਰਨ ਦੀ ਵੀ ਬੜੀ ਮੰਗ ਕੀਤੀ ਜਾ ਰਹੀ ਸੀ, ਉਹਦੇ ਬਾਰੇ ਕੀ ਬਣਿਆ?
ਦੇਖੋ ਜੀ, ਉਹ ਕਾਰਵਾਈ ਤੇ ਕੁਝ ਗੱਲਾਂ ਤੇ ਸਹਿਮਤੀ ਹੈ, ਪਰਿਵਾਰ ਦੀ ਸਹਿਮਤੀ ਹੈ, ਕੋਈ ਉਹ ਹੈਲਪ ਕਰਨ ਦੀ ਗੱਲ ਕਰ ਰਹੇ ਇਹਨਾਂ ਨਾਲ, ਕਿੱਦਾਂ ਵੀ ਉਹ ਗੱਲਬਾਤ ਚੱਲਦੀ ਹੈ। ਜੇ ਉਹ ਉਸ ਗੱਲ ਤੇ ਐਗਰੀ ਹੁੰਦੇ ਹੈ, ਪਰਿਵਾਰ ਹੁੰਦਾ ਹੈ, ਠੀਕ ਹੈ, ਮਤਲਬ ਬਾਕੀ ਜਿਹੜੀ ਵੀ ਕਾਰਵਾਈ ਹੋਊਗੀ, ਜੋ ਵੀ ਕਾਰਵਾਈ ਹੋਊਗੀ, ਉਹ ਤੁਹਾਡੇ ਅੱਗੇ ਸਾਹਮਣੇ ਆਪਾਂ ਪੇਸ਼ ਕਰਾਂਗੇ। Thank you.
So chief engineer ਦੇ ਨਾਲ ਜਿਹੜਾ ਲਗਾਤਾਰ ਬਿਜਲੀ ਕਰਮਚਾਰੀਆਂ ਦੀ ਤੇ ਪਰਿਵਾਰ ਦੀ ਜਿਹੜੀ ਹੈ ਗੱਲਬਾਤ ਚੱਲ ਰਹੀ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਜਦੋਂ ਰਿਟਨ ਦੇ ਵਿੱਚ ਸਾਨੂੰ ਜਿਹੜਾ ਇਹ ਮੁਆਵਜ਼ੇ ਦੀ ਜਿਹੜੀ ਗੱਲ ਆਖ ਰਹੇ ਨੇ, ਇਹ ਜਦੋਂ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਸਾਡੇ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਖਤਮ ਕਰ ਦਿੱਤਾ ਜਾਏਗਾ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ, The Summer News.